ਉਹ ਛੋਰਾ।
ਹਾਂ।
ਆ ਮੰਜੇ ਕਿਉਂ ਨਹੀਂ ਜਾਂਦਾ?
ਉਹ ਯਾਰ, ਤੂੰ ਹੀ ਤੇ ਕਿਹਾ ਸੀਗਾ ਕਿਤੇ ਸਾਲੇ ਨੇ ਆਉਣਾਗਾ।
ਕੀ? ਤੇ ਆ ਦੂਜੇ ਮੰਜੇ ਕਾਹਦਾ ਡਾਇਆ ਫਿਰ?
ਇਹ ਮੰਮੀ ਨੇ ਆਏ ਵੀ ਕਿਹਾ ਸੀ ਨਾਲ ਕਿ ਮੇਰੇ ਮਾਮੇ ਨੇ ਆਉਣਾਗਾ।
ਅੱਛਾ, ਚੱਲ ਐਂ ਕਰ ਫਿਰ, ਤੀਜਾ ਵੀ ਡਾ ਦੇ, ਤੇਰੀ ਮੰਮੀ ਦਾ ਭਰਾ ਵੀ ਅੱਜ ਹੀ ਆਊਗਾ। ਅਰੇ ਨਾਲੇ ਚੱਲਦਾ ਦੇ।
ਠੀਕ ਆ।
ਉਹ ਹੋਰ ਮੁਕਾ ਦੇ ਕੰਮ ਮੁਕਾ।
ਬਈ ਕੀ ਯਾਰ, ਯਾਰ ਪੈਂਟ ਦੱਸੀ ਯਾਰ ਕਿੱਥੇ ਮੜਾ ਯਾਰ, ਮੈਂ ਪੈਂਟ ਆਣਾ ਯਾਰ ਹਾਲੇ।
ਹਾਂਜੀ। ਕਿਹੜੇ ਪਿੰਡ ਜਾਣਾ?
ਹਾਲੇ ਯਾਰ।
ਉੱਥੇ ਕੀ ਕੰਮ ਸੀ?
ਉੱਥੇ ਨਾ ਮੈਨੂੰ ਕੰਮ ਸੀ, ਆਹ ਬੰਦੇ ਨੂੰ ਮਿਲਣਾ।
ਕਿਹੜੇ ਬੰਦੇ ਨੂੰ?
ਆਲੇ ਨੂੰ।
ਇਸ ਬੰਦੇ ਨੂੰ?
ਹਾਂ।
ਉਹ ਜਾ ਤੇਰੇ ਦੀ।
ਡੈਡੀ, ਓ ਡੈਡੀ, ਮੈਂ ਸੁਣਿਆ ਤੇਰਾ ਨਵਾਂ ਆਈਫੋਨ ਗਵਾਚ ਗਿਆ ਯਾਰ।
ਹੂੰ। ਹੋਰ ਯਾਰ, ਆਈਫੋਨ ਗਵਾਚ ਗਿਆ। ਉਹਦਾ ਮਹਿੰਗਾ ਹੀ ਬਹੁਤ ਸੀ। ਮੈਂ ਤਾਂ ਰੋਟੀ ਨਹੀਂ ਖਾਧੀ ਯਾਰ, ਦੋ ਦਿਨ ਹੋ ਗਏ।
ਚੱਲ ਫਿਰ ਤੂੰ ਐਂ ਕਰ, ਜਿਹੜਾ ਉਹਦਾ ਚਾਰਜ ਆ ਉਹ ਮੈਨੂੰ ਦੇ ਦੇ।
ਓਏ ਹਾਂ ਵੀ, ਆ ਗਿਆ ਮੁੰਡਿਆ?
ਹਾਂ ਵੀ, ਆ ਗਿਆ, ਆ ਗਿਆ ਮੈਂ।
ਲੈ ਵੀ ਐਂ ਕਰ, ਐਸ ਕੰਧ ਤੇ ਬਲੂ ਪ੍ਰਿੰਟ ਮਾਰ, ਠੀਕ ਆ?
ਇਹ ਗੱਲ ਤੇ ਮਾਰਨਾ ਗਾ।
ਹਾਂ, ਚਮਕਾ ਦੇ ਉਹਨੂੰ ਜਮਾਂ।
ਪੂਰੀ ਠੋਕ ਕੇ ਕਰ ਦੂੰਗਾ ਬਈ।
ਤੇ ਆਹ ਲੈ ਕੁਛ ਪੈਸੇ ਲੈ ਲਾ, ਕਈ ਵਾਰ ਲੋੜ ਹੁੰਦੀ ਆ। ਆ ਲੈ, ਤੇ ਬਾਕੀ ਆਪਾਂ ਫੇਰ ਕਰਦੇ ਹਾਂ, ਠੀਕ ਆ?
ਠੀਕ ਹੈ।
ਬਣਾ ਦੇ ਕਰਾਂ ਬੱਤੀ ਤੇ ਹੁਣੇ ਸ਼ੁਰੂ ਹੋ ਜਾ।
ਕਰ ਦੂੰਗਾ, ਕਰ ਦੂੰਗਾ ਬਈ, ਕਰ ਦੂੰਗਾ, ਕਰ ਦਿੰਦਾ, ਕਰ ਦਿੰਦਾ, ਕਰ ਦਿੰਦਾ।
ਠੀਕ ਆ, ਲਾ ਦੇ ਫਿਰ। ਓ ਹੈਲੋ, ਆ ਕੀ ਕਰਦਾ?
ਬਈ ਤੂੰ ਜਿਹੜਾ ਬਲੂ ਪੈਂਟ ਮਾਰਦੀ।
ਓਏ ਬਲੂ ਪੈਂਟ ਨਹੀਂ ਕਿਹਾ ਸੀ ਤੈਨੂੰ, ਬਲੂ ਪੈਂਟ ਕਿਹਾ ਸੀ, ਰੰਗ ਦੀ ਗੱਲ ਕੀਤੀ, ਰੰਗ ਦੀ ਮੈਂ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿਵੇਂ ਆ?
ਬਈ ਵਧੀਆ ਤਾਂ ਹੈਗਾ ਬਈ, ਆ ਤਾਂ ਘਰ ਤੁਹਾਡਾ ਗਾ?
ਨਾ ਹੋਰ ਤੈਨੂੰ ਗੁਆਂਢ ਨਾ ਲੱਗਦਾ? ਮੈਂ ਆਪਦੇ ਘਰੇ ਖੜਿਆ। ਤੂੰ ਕੰਮ ਦੱਸ ਕੀ ਆ?
ਬਈ ਅਸੀਂ ਆਏ ਆ ਬਈ ਪੰਜਾਬ ਸਰਕਾਰ ਵੱਲੋਂ ਬਈ, ਤੇ ਅਸੀਂ ਵੀ ਘਰ ਦੇ ਮੈਂਬਰਾਂ ਬਾਰੇ ਪਤਾ ਕਰਦੇ।
ਹਾਂ। ਉਹ ਭਰਾਵਾ ਹੱਥ ਬੰਨੇ, ਤੂੰ ਉਹਦਾ ਕੰਮ ਕਰ ਜਾ, ਕੰਮ ਕਰ, ਇੰਨਾ ਟਾਈਮ ਨਹੀਂ, ਜਾ ਭੱਜ।
ਉਹ ਬਈ ਲਾਭ ਹੋਊਗਾ, ਪੈਸੇ ਪੂਸੇ ਮਿਲਣਗੇ।
ਪੈਸੇ ਮਿਲਣਗੇ?
ਹਾਂ।
ਅੱਛਾ ਬਾਈ, ਹਾਂਜੀ ਬਾਈ, ਪੁੱਛੋ ਕੀ ਕੰਮ ਆ, ਪੁੱਛੋ ਪੁੱਛੋ।
ਇਹ ਤੁਹਾਡਾ ਨਾਮ ਕੀ ਆ?
ਮੇਰਾ ਨਾਮ ਮੰਗਲ ਸਿੰਘ।
ਮੰਗਲ ਸਿੰਘ। ਤੇ ਤੁਹਾਡੇ ਕਿੰਨੇ ਜਵਾਕ ਆ ਜੀ?
ਤਿੰਨ।
ਤੇ ਉਹਨਾਂ ਦਾ ਨਾਮ?
ਕੋਮਲ, ਸਹਿਜ ਤੇ ਫਤਿਹ।
ਠੀਕ ਹੋ ਜੀ। ਤੇ ਤੁਸੀਂ ਵਿਆਹੇ ਹੋ?
ਤੇ ਹੋਰ ਮੈਂ ਜਵਾਕ ਹੁਕਮ ਲਾਉਣ ਕੀਤੇ ਆ? ਹੈਂ ਹੈਂ?
ਬਾਬੇ ਸੂਬੇਦਾਰ ਦੀ ਜਗ੍ਹਾ ਯਾਰ, ਯਾਰ ਉਹ ਫਿਰਦਾ ਬਾਈ, ਉਹਨੂੰ ਫੋਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਬੇ ਸੂਬੇਦਾਰ ਦੀ ਜਗ੍ਹਾ ਕਿੱਥੇ ਆਈ ਜੀ?
ਕਿਉਂ, ਕੀ ਕੰਮ ਸੀ?
ਉਹਦੇ ਨਾਲ ਸੁੱਖ ਸੁੱਖੀ ਸੀ ਮੈਂ।
ਤੇ ਸੁੱਖ ਫਿਰ ਭੈਣ ਹੀ ਹੋਣੀ ਸੀ, ਪਤਾ ਹੀ ਨਹੀਂ ਬਾਬੇ ਬਾਰੇ। ਹੈਂ ਹੈਂ ਹੈਂ?
ਚੱਲ ਸ਼ਕਤੀਮਾਨ, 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 ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀਮਾਨ।
ਕੀ ਗੱਲ ਆ? ਮੈਂ ਤੈਨੂੰ ਅੱਜ ਮੈਂ ਗੱਲ ਹੀ ਸੁਣਦਾ ਮੇਰੀ।
ਕੀ ਗੱਲ ਆ ਜਿਹੜੀ ਯਾਰ ਮਾਰੀ ਕਦਾ ਹੁਣ ਤਾਂ ਦੇ ਕੀ ਕੰਮ ਆ?
ਹੁਣ ਤਾਂ ਹੋ ਗਿਆ ਜਿਹੜਾ ਕੰਮ ਹੋਣਾ ਸੀ, ਬਸ ਮੈਂ ਤਾਂ ਊਂ ਹੀ ਮਾਰਿਆ ਸੀ।
ਉਹ ਭਰਾਵਾ ਨਾ ਤੂੰ।
ਕੀ ਗੱਲ ਆ? ਮੈਨੂੰ ਅੰਨਾ ਕਹਿਣਾ? ਵਿੱਚ ਤੂੰ ਵਜਾ ਮੇਰੇ ਮਾਰੀ ਜਾਂਦਾ। ਜੇ ਮੈਂ ਅੰਨਾ ਹੁੰਦਾ ਤੂੰ ਚਲਾ ਕੇ ਵਾਹਨ ਚ ਮਾਰਨਾ ਸੀ ਮੈਂ ਤੈਨੂੰ। ਛੱਡੀ ਜਾਂਦਾ ਐਵੇਂ ਤੂੰ। ਆਹੋ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਤੁਸੀਂ ਕਮੇਡੀ ਪੰਚ ਦੇਖੇ ਤੇ ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਸੋ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਔਰ ਜੇਕਰ ਤੁਸੀਂ ਆਪਣੇ ਚੈਨਲ ਮੰਗਲ ਮੱਤੇ ਤੇ ਅ, ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ YouTube ਤੇ ਸਰਚ ਕਰਕੇ ਉਹਨੂੰ ਸਬਸਕ੍ਰਾਈਬ ਕਰਿਓ। ਔਰ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਇੱਕ ਅਗਲੀ ਵੀਡੀਓ ਵਿੱਚ। Thank you.